Hello Verification ਕੀ ਚੀਜ਼ ਹੈ? ਜਿਨ੍ਹਾਂ ਨੇ Latvia ਦੇ ਵਿੱਚ ਅਪਲਾਈ ਕਰਨਾ। Latvia ਕੀ ਚੀਜ਼ ਹੈ? Latvia country ਹੈ ਸ਼ੈਨਗਨ ਦੀ, ਯੂਰਪ ਦੀ, ਜਿਹੜੀ ਕਿ ਲਥਵਾਨੀਆ, ਇਸਟੋਨੀਆ ਤੇ ਬੇਲਾਰੂਸ ਤੇ ਰਸ਼ੀਆ ਦੇ ਨਾਲ ਲੱਗਦੀ ਹੈ। ਸੋ ਇਸ ਕੰਟਰੀ ਜਿਨ੍ਹਾਂ ਨੇ ਅਪਲਾਈ ਕਰਨਾ ਹੈ, ਸਭ ਤੋਂ ਪਹਿਲਾਂ ਤਾਂ ਆਪਣੇ ਕੋਲੇ ਹੈਲੋ Verification ਜਿਹੜੀ ਹੁੰਦੀ ਹੈ, ਉਹ ਹੁੰਦੀ ਹੈ। ਹੈਲੋ Verification ਕੀ ਚੀਜ਼ ਹੁੰਦੀ ਹੈ ਤੇ ਇਹ ਕੀ ਕਰਦੀ ਹੈ? ਹੈਲੋ Verification ਤੁਹਾਡੇ ਡਾਕੂਮੈਂਟ ਨੂੰ ਵੈਰੀਫਾਈ ਕਰਦੀ ਹੈ ਵੀ ਤੁਹਾਡੇ ਡਾਕੂਮੈਂਟ ਜਿਹੜੇ ਹੈਗੇ ਆ, ਉਹ ਓਰੀਜਨਲ ਨੇ, ਫੇਕ ਤਾਂ ਨਹੀਂ। ਇਸ ਦੇ ਵਿੱਚ ਤੁਹਾਡੇ ਇਨਕਮ ਦੇ ਡਾਕੂਮੈਂਟ, ਜਿਵੇਂ ਤੁਸੀਂ ਫਾਦਰ ਦੀ ਸਟੇਟਮੈਂਟ ਲਗਾਏ ਹੋ, ਤੁਸੀਂ ਆਪਣੇ ਫਾਦਰ ਦੀ ITR, ਉਹਨਾਂ ਦਾ ਪੈਨ ਕਾਰਡ ਵਗੈਰਾ ਅਪਲੋਡ ਕਰੋਗੇ, ਜਿਸ ਦੀ ਫੀਸ 12,000 ਹੈ। 12,000 ਪਹਿਲਾਂ ਸੀ, ਹੁਣ 2000 ਵੱਧ ਗਈ। ਪਹਿਲਾਂ ਹੈਲੋ Verification ਦੇ ਵਿੱਚ ਬੈਂਕ ਦੀ ਸਟੇਟਮੈਂਟ ਅਪਲੋਡ ਨਹੀਂ ਹੁੰਦੀ ਹੁੰਦੀ ਸੀ Latvia ਦੇ ਵਿੱਚ। ਹੁਣ ਬੈਂਕ ਦੀ ਸਟੇਟਮੈਂਟ ਵੀ ਅਪਲੋਡ ਹੋਣ ਲੱਗ ਗਈ। ਪਰ ਮੇਨ ਚੀਜ਼ ਕੀ ਹੈ ਕਿ ਇਹ ਚੀਜ਼ ਜ਼ਰੂਰੀ ਨਹੀਂ ਹੈਗੀ ਕਿ ਤੁਸੀਂ ਅਪਲੋਡ ਕਰਨੀ ਹੈ ਕਿ ਨਹੀਂ। ਉਹਦੇ ਵਿੱਚ ਸਟਾਰ ਦਾ ਕਲਿੱਕ ਨਹੀਂ ਲੱਗਿਆ, ਇਹ ਇੱਕ ਆਪਸ਼ਨਲ ਹੈ। ਸੋ ਵਿਦਆਊਟ ਹੈਲੋ Verification ਤੁਸੀਂ ਫਾਈਲ ਨੂੰ ਜਮ੍ਹਾਂ ਨਹੀਂ ਕਰਾ ਸਕਦੇ। ਹੈਲੋ Verification ਤੁਸੀਂ ਕਰਵਾਤੀ, ਇਹ ਸਿਰਫ 6 ਮਹੀਨੇ ਲਈ ਯੂਜ਼ ਹੁੰਦੀ ਹੈ। ਆਫਟਰ 6 ਮੰਥ ਇਹ ਮਤਲਬ ਕਿ ਐਕਸਪਾਇਰ ਹੋ ਜੂਗੀ। ਤੁਸੀਂ ਕਈ ਵਾਰ ਹੈਲੋ Verification ਕਰ ਲੈਂਦੇ, ਤੁਹਾਨੂੰ ਅਪਾਇੰਟਮੈਂਟ ਨਹੀਂ ਮਿਲਦੀ, ਤੁਸੀਂ ਕਹਿ ਦੋਗੇ ਮੇਰਾ ਕੇਸ ਡੈਫਰ ਹੋ ਗਿਆ, ਮੈਂ ਅਗਲੀ ਵਾਰ ਯੂਜ਼ ਕਰ ਲੂੰ। ਤੁਸੀਂ ਦੁਬਾਰਾ ਨਹੀਂ ਯੂਜ਼ ਕਰ ਸਕਦੇ। ਜੇ ਤੁਸੀਂ ਇੱਕ ਵਾਰ ਹੈਲੋ Verification use ਕਰ ਲਿਆ, ਤੁਹਾਡਾ ਵੀਜ਼ਾ ਰਿਜੈਕਟ ਹੋ ਗਿਆ, ਤੁਸੀਂ ਕਹੋ ਕੇਸ ਡੈਫਰ ਕਰ ਲਿਆ, ਦੁਬਾਰਾ ਤੁਹਾਨੂੰ ਹੈਲੋ Verification ਕਰਾਉਣੀ ਪਊਗੀ, ਕਿਉਂਕਿ ਹੈਲੋ Verification ਸਿਰਫ ਓਨਲੀ ਵਨ ਟਾਈਮ ਯੂਜ਼ ਹੈ। ਦੁਬਾਰਾ ਤੁਸੀਂ ਹੈਲੋ Verification ਦਾ ਨੰਬਰ ਨੂੰ ਤੁਸੀਂ ਯੂਜ਼ ਨਹੀਂ ਕਰ ਸਕਦੇ। ਇਸ ਦੇ ਨਾਲ ਨਾਲ ਕਈ ਵਾਰ ਕਈ ਸਟੂਡੈਂਟ ਨੇ ਓਪਨ ਸਕੂਲਿੰਗ ਵਿੱਚੋਂ ਸਟੱਡੀ ਕੀਤੀ ਹੁੰਦੀ ਹੈ, ਓਪਨ ਸਕੂਲਿੰਗ ਵਾਲਿਆਂ ਦੀ ਹੈਲੋ Verification ਲੇਟ ਹੁੰਦੀ ਹੈ। ਇਸ ਦੇ ਲਈ ਤੁਸੀਂ ਆਪਣੀ ਯੂਨੀਵਰਸਿਟੀ ਨੂੰ, ਜਿੱਥੇ ਤੁਸੀਂ ਸਟੱਡੀ ਕੀਤੀ ਹੈ, ਉਨ ਮੇਨ ਬੋਰਡ ਨੂੰ ਮੇਲ ਕਰੋ, ਉਹ ਰਿਪਲਾਈ ਦੇਣਗੇ, ਕਿਉਂਕਿ ਓਪਨ ਸਕੂਲਿੰਗ ਦੇ ਲਈ ਹੈਲੋ Verification ਪੋਸਟ ਦੇ ਥਰੂ ਹੁੰਦੀ ਹੈ, ਉਹ ਮੇਲ ਦੇ ਥਰੂ ਨਹੀਂ ਹੁੰਦੀ। Then ਤੁਹਾਡਾ ਜਿਹੜਾ ਪੋਸਟ ਹੈ, ਜੇ ਤੁਸੀਂ ਮੇਲ ਕਰੋਗੇ, ਉਸ ਦਾ ਜਿਹੜਾ ਰਿਵਰਟ ਹੈ, ਉਹ ਜਲਦੀ ਆ ਜਾਊਗਾ। ਹੈਲੋ Verification ਦੇ ਵਿੱਚ ਤੁਸੀਂ ਜਿਹੜੇ ਡਾਕੂਮੈਂਟ ਲਗਾਤੇ, ਮੰਨ ਲਓ ਤੁਸੀਂ ITR ਆਪਣੇ ਫਾਦਰ ਦੀ ਜਮ੍ਹਾਂ ਕਰਾਈ ਹੈ, ਤੁਸੀਂ ਫਾਈਲ ਅੰਬੈਸੀ ਵਿੱਚ ਜਮ੍ਹਾਂ ਕਰਾਉਣ ਵੇਲੇ ਤੁਸੀਂ ਉਸ ਟਾਈਮ ਕਿਸੇ ਹੋਰ ਦੀ ITR ਲਗਾ ਦੋਗੇ ਜਾਂ ਆਪਣੀ ਲਗਾ ਦੋਗੇ। ਹੈਲੋ Verification ਵੇਲੇ ਤੁਸੀਂ ਆਪਣੇ ਫਾਦਰ ਦੀਆਂ ਲਗਾਈਆਂ, ਅੰਬੈਸੀ ਵੇਲੇ ਜੇ ਤੁਸੀਂ ਬ੍ਰਦਰ ਦੀਆਂ ਲਗਾ ਦੋਗੇ, then ਤੁਹਾਡਾ ਵੀਜ਼ਾ ਰਿਜੈਕਟ ਹੋਊਗਾ। ਸੇਮ ਡਾਕੂਮੈਂਟ ਲਾਉਣੇ ਨੇ ਜਿਹੜੇ ਹੈਲੋ Verification ਦੇ ਲਈ ਲੱਗੇ ਸੀ। ਸੋ ਹੈਲੋ Verification ਬਹੁਤ ਹੀ ਇੱਕ ਅਹਿਮ ਰੋਲ ਅਦਾ ਕਰਦਾ ਹੈ Latvia ਦੇ ਲਈ।